Nirpakh Post ਦੇ ਪ੍ਰੋਗਰਾਮ ਨਿਰਪੱਖ ਟਾਕ ਮੁੱਦੇ ਦੀ ਤਹਿ ਤੱਕ, ਇਸ ਪ੍ਰੋਗਰਾਮ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਅੱਜ ਖੇਡ ਜਗਤ ਦੀ। ਸੋ ਖੇਡ ਜਗਤ ਹੈ ਜਿਹੜਾ ਓਲੰਪਿਕ ਹੋ ਕੇ ਹਟੀ ਆ, ਓਲੰਪਿਕ ਹੋ ਰਹੀ ਆ। ਓਲੰਪਿਕ ਦੇ ਵਿੱਚ ਜਿਹੜੇ ਤਗਮੇ ਆ ਉਹ ਜਿੱਤੇ ਜਾ ਰਹੇ ਨੇ ਲਗਾਤਾਰ। ਸੋ ਇੱਕ ਭਾਰਤ ਦੇ ਵਿੱਚ ਖਾਸ ਕਰਕੇ ਦੋ ਖਿਡਾਰੀਆਂ ਨੂੰ ਲੈ ਕੇ ਬੜਾ ਵਿਵਾਦ ਵੀ ਹੋਇਆ, ਬੜਾ ਰੌਲਾ ਵੀ ਪਿਆ ਤੇ ਬੜੀਆਂ ਚੰਗੀਆਂ ਮਾੜੀਆਂ ਗੱਲਾਂ ਜਿਹੜੀਆਂ ਉਹ ਆ ਰਹੀਆਂ ਨੇਗੀਆਂ। ਸੋ ਪਹਿਲਵਾਨ ਵਿਨੇਸ਼ ਫੋਗਾਟ ਦਾ ਜਿਹੜਾ ਆਇਆ ਉਹ ਵੀ ਉਹਦਾ ਭਾਰ ਮਤਲਬ ਥੋੜ੍ਹਾ ਜਿਹਾ ਵੱਧ ਗਿਆ ਤੇ ਉਹਨੂੰ ਲੈ ਕੇ ਵੀ ਬੜੀ ਚਰਚਾ। ਉਹਨੇ ਮਤਲਬ ਜਿਸ ਤਰ੍ਹਾਂ ਪਹਿਲਵਾਨੀ ਤੋਂ ਸੰਨਿਆਸ ਲੈ ਲਿਆ ਤੇ ਉਹਦਾ ਜਿਹੜਾ ਪਿਛਲੀ ਲੜਾਈ ਹੈਗੀ ਪਹਿਲਵਾਨ ਲੜਕੀਆਂ ਦੀ, ਇਹਨਾਂ ਦੀ ਇੱਕ ਤਰ੍ਹਾਂ ਨਾਲ ਬ੍ਰਿਜ ਭੂਸ਼ਣ ਸਿੰਘ ਨਾਲ ਸੀਗੀ ਜਿਹੜੀ ਚੱਲੀ ਲਗਾਤਾਰ ਕੁਸ਼ਤੀ ਸੰਘ ਦੇ ਜਿਹੜੇ ਚੇਅਰਮੈਨ ਸੀ ਉਹਨਾਂ ਦੇ ਨਾਲ। ਸੋ ਉਹ ਸਾਰਾ ਕੁਝ ਸਾਹਮਣੇ ਆ ਰਿਹਾ ਹੈਗਾ। ਹੁਣ ਉਹ ਪੁਰਾਣੀਆਂ ਵੀਡੀਓਜ਼ ਵੀ ਬਾਹਰ ਆ ਰਹੀਆਂ ਨੇ, ਕਿਸ ਤਰ੍ਹਾਂ ਉਹ ਲੜਕੇ ਨੇ ਸੰਘਰਸ਼ ਕੀਤਾ, ਸੜਕ 'ਤੇ ਘੜੀਸਿਆ ਗਿਆ ਤੇ ਕਿਸ ਤਰ੍ਹਾਂ ਟੌਪ 'ਤੇ ਜਾ ਕੇ ਉਹਦੇ ਨਾਲ ਮਤਲਬ ਇੱਕ ਤਰ੍ਹਾਂ ਨਾਲ ਧੋਖਾ ਹੋਇਆ, ਕੀਤਾ ਗਿਆ ਹੋਇਆ ਜਾਂ ਇਹਦੇ ਮਗਰ ਕੀ ਆ, ਜਾਂ ਮੀਡੀਆ ਨੇ, ਭਾਰਤ ਦੇ ਮੀਡੀਆ ਨੇ ਫੇਰ ਮਤਲਬ ਇੱਕ ਤਰ੍ਹਾਂ ਨਾਲ ਆਪਣੇ ਖਿਡਾਰੀ ਨੂੰ ਡਿਸਕੁਆਲੀਫਾਈਡ ਹੋਣ ਨੂੰ ਹੀ ਕਿੰਨੇ ਜ਼ੋਰ ਸ਼ੋਰ ਨਾਲ ਪ੍ਰਚਾਰਿਆ। ਸੋ ਸਾਰੀਆਂ ਗੱਲਾਂ ਨੂੰ ਲੈ ਕੇ ਬੜੀ ਚਰਚਾ ਜਿਹੜੀ ਹੋ ਰਹੀ ਹੈ ਤੇ ਇਹਦੇ ਨਾਲ ਹੀ ਚਰਚਾ ਇੱਕ ਹੋਰ ਹੋ ਗਈ, ਉਹ ਖਿਡਾਰੀਆਂ ਦੀ ਨਹੀਂ, ਉਹ ਖਿਡਾਰੀਆਂ ਦੀਆਂ ਮਾਤਾਵਾਂ ਦੀ ਹੋ ਗਈ, ਖਿਡਾਰੀਆਂ ਦੀਆਂ ਮਾਵਾਂ ਦੀ, ਦੋ ਮਾਵਾਂ ਦੀ ਚਰਚਾ ਜਿਹੜੀ ਬੜੀ ਹੋਈ ਹੈਗੀ। ਸੋ ਇਹ ਸੀਗਾ ਜਿਹੜਾ ਭਾਲਾ ਫੈਂਕਣ ਦਾ ਮੁਕਾਬਲਾ, ਉਹਦੇ ਵਿੱਚ ਜਿਹੜਾ ਪਿਛਲੀ ਓਲੰਪਿਕ ਦੇ ਜੇਤੂ ਸੀ ਸਾਡੇ ਨੀਰਜ ਚੋਪੜਾ, ਉਹ ਇਸ ਵਾਰ ਮਤਲਬ ਰਹਿ ਗਏ ਤੇ ਉਹਨਾਂ ਤੋਂ ਜਿਹੜਾ ਗੋਲਡ ਮੈਡਲ ਹੈ ਉਹਨਾਂ ਦੀ ਬਜਾਏ ਪਾਕਿਸਤਾਨੀ ਜਿਹੜਾ ਖਿਡਾਰੀ ਹੈ ਨਦੀਮ, ਉਹ ਨਦੀਮ ਹੈ ਜਿਹੜਾ ਉਹ ਮਤਲਬ ਅਰਸ਼ਦ ਨਦੀਮ, ਉਹ ਗੋਲਡ ਲੈ ਗਿਆ ਤੇ ਇਹਨਾਂ ਨੂੰ ਸਿਲਵਰ 'ਤੇ ਜਿਹੜਾ ਸਬਰ ਕਰਨਾ ਪਿਆ ਇਸ ਵਾਰ ਨੀਰਜ ਨੂੰ। ਸੋ ਇਹ ਮੁਕਾਬਲੇ ਤੋਂ ਬਾਅਦ ਇਹਨਾਂ ਦੋਵਾਂ ਖਿਡਾਰੀਆਂ ਦੀਆਂ ਮਾਵਾਂ ਦੇ ਬਿਆਨ ਆਉਂਦੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਨੀਰਜ ਦੀ ਮਾਂ ਦਾ ਬਿਆਨ ਆਉਂਦਾ ਤੇ ਨੀਰਜ ਦੀ ਮਾਤਾ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਜੇ ਮੇਰੇ ਲਈ ਤਾਂ ਜਿਹੜਾ ਸਿਲਵਰ ਆ ਉਹੀ ਗੋਲਡ ਹੈ ਜਿਹੜਾ ਮੇਰੇ ਪੁੱਤਰ ਨੇ ਜਿੱਤਿਆ, ਤੇ ਜਿਹੜੇ ਸੋਨ ਦਾ ਤਗਮਾ ਜਿੱਤਿਆ, ਜਿਹਨੇ ਗੋਲਡ ਜਿੱਤ ਲਿਆ ਨਦੀਮ, ਉਹ ਵੀ ਸਾਡਾ ਹੀ ਲੜਕਾ ਗਾ, ਉਹ ਵੀ ਸਾਡਾ ਹੀ ਪੁੱਤਰ ਹੈ, ਕੋਈ ਗੱਲ ਨਹੀਂ ਹੈਗੀ। ਤੇ ਦੂਸਰੇ ਪਾਸੇ ਇਹੀ ਗੱਲ ਨਦੀਮ ਦੀ ਮਾਂ ਨੇ ਪ੍ਰੈਸ ਦੇ ਵਿੱਚ ਕਹੀ ਹੈ ਪੱਤਰਕਾਰਾਂ ਨੂੰ ਵੀ ਕੋਈ ਗੱਲ ਨਹੀਂ, ਜੇ ਮੇਰਾ ਮੁੰਡਾ ਇਸ ਵਾਰ ਗੋਲਡ ਜਿੱਤ ਕੇ ਲਿਆਇਆ ਤਾਂ ਅਗਲੀ ਵਾਰ ਹੈ ਜਿਹੜਾ ਉਹ ਮੈਂ ਅੱਲਾਹ ਤਾਲਾ ਅੱਗੇ ਦੁਆ ਕਰਦੀ ਆ ਵੀ ਉਹ ਨੀਰਜ ਜਿੱਤੇ। ਸੋ ਇਸ ਗੱਲ ਨੂੰ ਲੈ ਕੇ ਉਹ ਲੋਕ ਜਿਹੜੇ ਲਗਾਤਾਰ ਮਤਲਬ ਨਫ਼ਰਤ ਦੇ ਬੀਜ ਬੀਜਦੇ ਸੀ ਦੋਨਾਂ ਮੁਲਕਾਂ ਦੇ ਵਿੱਚ, ਦੋਨੇ ਮੁਲਕਾਂ ਦੇ ਆਵਾਮ ਨੂੰ ਲੈ ਕੇ ਜਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਵਧਾ ਚੜ੍ਹਾ ਕੇ ਕਹਿੰਦੇ ਸੀ, ਉਹਨਾਂ ਦੇ ਲਈ ਬੜਾ ਇਹ ਮਤਲਬ ਆਪਾਂ ਕਹਿ ਸਕਦੇ ਹਾਂ ਇਹ ਖਬਰਾਂ ਜਿਹੜੀਆਂ ਦੋਨੇ ਜਿਹੜੀ ਵਿਨੇਸ਼ ਵਾਲੀ ਆ ਤੇ ਇਹ ਦੋ ਮਾਵਾਂ ਵਾਲੀ ਹੈ, ਇਹ ਕਾਫੀ ਰੜਕ ਰਹੀ ਹੈਗੀ। ਸੋ ਇਹ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਇਹ ਗੱਲਾਂ ਨੂੰ ਲੈ ਕੇ ਟਰੋਲ ਹੋ ਰਿਹਾ ਵੀ ਕਿਸ ਤਰ੍ਹਾਂ, ਕਿਉਂਕਿ ਇਹ ਵੀ ਗੱਲ ਆ ਜਿਹੜੀ ਕਾਫੀ ਟਰੋਲ ਹੋ ਰਹੀ ਹੈ ਵੀ ਇਹ ਜਿਹੜਾ ਨਦੀਮ ਹੈ ਤੇ ਨੀਰਜ ਹੈ, ਇਹ ਦੋਨੇ ਹੀ ਉਸ ਪੰਜਾਬ ਦੇ ਜਾਏ ਨੇ ਜਿਹੜਾ ਮਹਾ ਪੰਜਾਬ ਕਿਹਾ ਜਾਂਦਾ ਸੀਗਾ ਤੇ ਇਸ ਮਹਾ ਪੰਜਾਬ ਦੀ ਧਰਤੀ ਦੇ ਰਹਿਣ ਵਾਲੇ ਆ। ਸੋ ਦੋ ਪੰਜਾਬੀ ਮਾਵਾਂ ਜਿਵੇਂ ਕਹਿ ਸਕਦੇ ਹਾਂ, ਤਾਂ ਉਸ ਸਮੇਂ ਦੇ ਪਿਛਲੇ ਪੰਜਾਬ ਦੀ ਗੱਲ ਕਰੀਏ, ਹਾਲਾਂਕਿ ਇਹ ਵੀ ਕਿਹਾ ਜਾਂਦਾ ਵੀ ਨੀਰਜ ਦਾ ਪਿੰਡ ਆ ਜਿਹੜਾ ਪਿਛੋਕੜ ਆ ਉਹ ਫਿਰੋਜ਼ਪੁਰ ਨੇੜੇ ਦਾ ਕਿਤੇ ਇਸ ਇਲਾਕੇ ਦੇ ਸਰਹੱਦ ਦੇ ਨੇੜੇ ਹੀ ਉਹਨਾਂ ਦਾ ਪਰਿਵਾਰ ਜਾ ਕੇ ਵਸਿਆ, ਤੇ ਉੱਧਰੋਂ ਨਦੀਮ ਆ ਜਿਹੜਾ ਉਹ ਉਹ ਮਤਲਬ ਲਹਿੰਦੇ ਤੇ ਚੜ੍ਹਦਾ ਪੰਜਾਬ ਜਿਹਨੂੰ ਅਸੀਂ ਕਹਿ ਸਕਦੇ ਹਾਂ ਬਾਅਦ ਦੇ ਵਿੱਚ ਜਿਹਦਾ ਚਾਹੇ ਜਿਹਦੇ ਤੋਂ ਹਰਿਆਣਾ ਹਿਮਾਚਲ ਕੱਢਿਆ ਗਿਆ ਤੇ ਜਿਹੜਾ ਪੰਜਾਬ ਉੱਨੀ ਸੌ ਸੰਤਾਲੀ ਦੇ ਵਿੱਚ ਵੰਡਿਆ ਗਿਆ ਸੀਗਾ, ਉਸ ਪੰਜਾਬ ਦੇ ਹੀ ਇਹ ਦੋਨੇ ਪੁੱਤਰ ਨੇ ਜਿਨ੍ਹਾਂ ਨੇ ਇੱਕ ਨੇ ਗੋਲਡ ਲਿਆ ਤੇ ਇੱਕ ਨੇ ਸਿਲਵਰ ਲਿਆ। ਤੇ ਹਾਲਾਂਕਿ ਪਹਿਲਾਂ ਜਿਹੜਾ ਗੋਲਡ ਸੀ ਉਹ ਚੜ੍ਹਦੇ ਵਾਲੇ ਪਾਸੇ ਸੀ ਤੇ ਹੁਣ ਹੈ, ਪਰ ਦੇਸਾਂ ਦੇ ਨਾਂ ਵੱਖਰੇ ਨੇ। ਉਸ ਪੰਜਾਬ ਦਾ ਜਿਹੜਾ ਖਿਡਾਰੀ ਆ ਉਹ ਪਾਕਿਸਤਾਨ ਦਾ ਮੰਨਿਆ ਜਾਂਦਾ ਤੇ ਹੁਣ ਇੱਧਰਲੇ ਪੰਜਾਬ ਵਾਲਾ ਜਿਹੜਾ ਜਾਂ ਅਸੀਂ ਹਰਿਆਣੇ ਦਾ ਕਹਿ ਸਕਦੇ ਹਾਂ ਇਹਨੂੰ, ਹੁਣ ਤਾਂ ਹਰਿਆਣਾ ਬਣ ਗਿਆ ਤੇ ਇਹ ਭਾਰਤ ਦਾ ਖਿਡਾਰੀ ਮੰਨਿਆ ਜਾਂਦਾ ਹੈਗਾ। ਪਰ ਜਿਸ ਤਰ੍ਹਾਂ ਦਾ ਇੱਕ ਕਲਚਰ ਦਾ, ਇੱਕ ਬੋਲੀ ਦਾ, ਇੱਕ ਇਲਾਕੇ ਦਾ, ਸੱਭਿਆਚਾਰ ਦਾ ਇਹ ਜਿਹੜਾ ਨਮੂਨਾ ਪੇਸ਼ ਕੀਤਾ ਦੋ ਮਾਵਾਂ ਨੇ, ਸੋ ਵਾਕਈ ਇਹ ਦੁਨੀਆ ਦੇ ਵਿੱਚ ਇਸ ਦੀ ਬਹੁਤ ਜ਼ਿਆਦਾ ਸ਼ਲਾਘਾ ਹੋ ਰਹੀ ਹੈ ਕਿ ਖੇਡ ਭਾਵਨਾ ਅਸਲ ਦੇ ਵਿੱਚ ਮਾਂ ਪਿਓ ਤੋਂ ਹੀ ਆਉਂਦੀ ਹੈ। ਇਹੀ ਅਸਲ ਖੇਡ ਭਾਵਨਾ ਦੀ ਅਸਲ ਮਕਸਦ ਹੈ ਕਿ ਉਹ ਹਾਰ ਜਿੱਤ ਹੈ ਜਿਹੜੀ ਉਹ ਖੇਡ ਦੇ ਮੈਦਾਨ ਤੱਕ ਹੀ ਸੀਮਿਤ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਦੋਨੇ ਮਾਵਾਂ ਨੇ ਪ੍ਰਗਟਾਵਾ ਕੀਤਾ, ਇੱਕ ਦੂਸਰੇ ਦੇ ਪ੍ਰਤੀ ਇੱਕ ਦੂਸਰੇ ਨੂੰ ਆਪਣਾ ਪੁੱਤਰ ਕਿਹਾ ਗਾ, ਸੋ ਇਹ ਵਾਕਈ ਨਫ਼ਰਤ ਫੈਲਾਉਣ ਵਾਲੇ ਲੋਕਾਂ ਦੇ ਮੂੰਹ ਦੇ ਉੱਪਰ ਕਰਾਰੀ ਚਪੇੜ ਹੈਗੀ। ਸੋ ਅੱਜ ਦੇ ਲਈ ਇੰਨਾ ਹੀ, ਕੱਲ੍ਹ ਫੇਰ ਤੁਹਾਡੇ ਨਾਲ ਹੋਵਾਂਗੇ ਹਾਜ਼ਰ, ਕੁਝ ਹੋਰ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ ਸਾਂਝੀਆਂ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।